ਇੱਛਾਵਾਂ ਕਾਰਨ ਹੀ ਮਨੁੱਖ ਨੇ ਵਿਕਾਸ ਕੀਤਾ ਹੈ। ਜੇਕਰ ਇੱਛਾਵਾਂ ਨਾ ਹੁੰਦੀਆਂ ਤਾਂ ਹੁਣ ਤੱਕ ਮਨੁੱਖ ਗੁਫਾਵਾਂ ਦੇ ਵਿੱਚ ਹੀ ਰਹਿ ਰਿਹਾ ਹੁੰਦਾ। ਵਿਦਿਆਰਥੀ ਕਦੇ ਵੀ ਨਲਾਇਕ ਨਹੀਂ ਹੁੰਦੇ। ਜਿਸ ਦੀ ਯੋਗਤਾ ਜਗਾ ਦਿੱਤੀ ਜਾਂਦੀ ਹੈ, ਉਹ ਲਾਇਕ ਬਣ ਜਾਂਦਾ ਹੈ, ਬਾਕੀ ਦੇ ਨਲਾਇਕ ਰਹਿ ਜਾਂਦੇ ਹਨ। ਆਸ਼ਾਵਾਦੀ ਮਨੁੱਖ ਹਨੇਰੇ ਵਿੱਚ ਵੀ ਦੇਖ ਲੈਂਦਾ ਹੈ। ਨਿਰਾਸ਼ਾਵਾਦੀ ਮਨੁੱਖ ਦੀਵੇ ਨੂੰ ਵੀ ਫੂਕ ਮਾਰ ਕੇ ਬੁਝਾ ਦਿੰਦਾ ਹੈ। ਪਰਵਾਹ ਨਾ ਕਰੋ ਕਿ ਲੋਕਾਂ ਦੀ ਤੁਹਾਡੇ ਬਾਰੇ ਕੀ ਰਾਏ ਹੈ। ਮਹੱਤਵਪੂਰਨ ਇਹ ਹੈ ਕਿ ਤੁਹਾਡੀ ਆਪਣੇ ਆਪ ਬਾਰੇ ਕੀ ਰਾਏ ਹੈ। ਜਿਹੜਾ ਆਪ ਸੁਤੰਤਰ ਰੂਪ ਵਿੱਚ ਨਹੀਂ ਵਿਚਰ ਸਕਦਾ, ਉਹ ਕਿਸੇ ਨੂੰ ਚੰਗਾ ਸਹਿਯੋਗ ਵੀ ਨਹੀਂ ਦੇ ਸਕਦਾ। ਆਸ਼ਾਵਾਦੀ ਜੇਕਰ ਵੀਹਵੀਂ ਮੰਜ਼ਿਲ ਤੋਂ ਡਿੱਗ ਪਵੇ ਤਾਂ ਹਰ ਮੰਜ਼ਿਲ 'ਤੇ ਕਹੇਗਾ ਕਿ ਮੈਂ ਹਜੇ ਤੱਕ ਠੀਕ ਠਾਕ ਹਾਂ। ਜਿਸ ਮੰਜ਼ਿਲ 'ਤੇ ਸਾਰੇ ਪਹੁੰਚ ਸਕਦੇ ਹੋਣ, ਉਹ ਮੰਜ਼ਿਲ ਕਦੇ ਵੀ ਵਿਸ਼ੇਸ਼ ਨਹੀਂ ਹੁੰਦੀ।